Our guest from Colombia, then from Khalsa Public School. ਸਾਡੇ ਪ੍ਰੈਜ਼ੀਡੈਂਟ ਵੀ ਨੇ, ਸਾਡੇ ਅੱਜ ਦੇ ਚੀਫ ਗੈਸਟ ਵੀ। ਮੈਡਮ ਚੀਨਾ, ਸੈਕਟਰੀ ਪਰਫਾਰਮਿੰਗ ਆਰਟ ਜੀ, welcome ਜੀ। ਪਬਲਿਕ ਸਕੂਲ ਤੋਂ ਪੈਟਰੀਓਟਿਕ Song ਬੱਚਿਆਂ ਨੇ ਤਿਆਰ ਕੀਤਾ ਹੈ। ਦੋ ਨੇਸ਼ਨ ਦਾ ਅਸੀਂ ਕੰਮ ਕਰ ਰਹੇ, Colombia and India. So we will start with the patriotic song from the Khalsa College. Item from our guest from Colombia. After that, we will be having Luddi from Khalsa Public
programme ਬਹੁਤ ਅੱਛਾ ਲੱਗਦਾ ਹੈ ਕਿ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਉਸ ਕੰਟਰੀ ਦਾ ਰਹਿਣ ਸਹਿਣ।
La luna está llorando sobre la arena. José Escandón, José Escandón, José Escandón, llora tu hijo. Que tu hijo ya se murió. José Escandón, llora tu hijo. Que tu hijo ya se murió. José Escandón, llora tu hijo. Que tu hijo ya se murió. José Escandón, José Escandón, José Escandón, José Escandón. Cuando mi novio se muera, cuando mi novio se muera, ay, que no lo lleve la terraza. Ay, que no lo lleve la terraza. Ay, que no lo lleve la terraza. Por eso tengo dinero. Ay, que pa' matar la ay, que pa' matar la ay, que pa' matar.
ਲੜਗੀਆਂ। ਮੇਰੇ ਖਿਆਲ ਇਹਨਾਂ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ।
ਸਰਦਾਰ ਦਵਿੰਦਰ ਸਿੰਘ ਛੀਨਾ ਲੁਧਿਆਣੇ ਦੇ ਰਹਿਣ ਵਾਲੇ ਆ, ਸਾਡੇ ਖਾਲਸਾ ਕਾਲਜ ਦੇ ਮੈਂਬਰ ਵੀ ਨੇ। ਉਹ ਹਰ ਸਾਲ ਫੋਰਨ ਦੇ ਉੱਤੋਂ ਕੋਈ ਨਾ ਕੋਈ ਕਿਸੇ ਕੰਟਰੀ ਦਾ ਜਿਹੜਾ ਟਰੁੱਪ ਲੈ ਕੇ ਆਉਂਦੇ ਆ, ਜਿਹੜਾ ਕਿ ਫੋਕ ਡਾਂਸਸ ਦਾ ਔਰ ਆਪਣੀ ਕੰਟਰੀ ਦਾ ਉੱਥੋਂ ਦਾ ਕਲਚਰ ਉਹਨੂੰ ਇੱਥੇ ਲੈ ਕੇ ਆਉਂਦੇ ਆ ਔਰ ਹਰ ਸਾਲ ਖਾਲਸਾ ਕਾਲਜ ਔਰ ਆਰਟ ਗੈਲਰੀ ਦੇ ਵਿੱਚ ਅਸੀਂ ਉਹਨੂੰ ਦਿਖਾਉਂਦੇ ਆ। ਅੱਜ ਕੋਲੰਬੀਆ ਤੋਂ ਇਹ ਲੈ ਕੇ ਆਏ ਨੇ ਫੋਕ ਡਾਂਸਸ। ਇਹਦੇ ਨਾਲ ਬੜਾ ਕਲਚਰ ਐਕਸਚੇਂਜ ਪ੍ਰੋਗਰਾਮ ਹੁੰਦਾ ਹੈ। ਉਹਨਾਂ ਨੂੰ ਸਾਡੇ ਡਾਂਸ ਦੇਖਣ ਨੂੰ ਮਿਲਦੇ ਆ ਔਰ ਸਾਨੂੰ ਉਹਨਾਂ ਦਾ ਕਲਚਰ ਔਰ ਡਾਂਸ ਦੇਖਣ ਨੂੰ ਮਿਲਦੇ ਆ, ਉਹਨਾਂ ਦੇ ਫੋਕ ਸੌਂਗ ਸੁਣਨ ਨੂੰ ਮਿਲਦੇ ਆ। ਉਹ ਵੀ ਸਾਡੇ ਵਾਂਗੂ ਨੱਚਦੇ, ਖੇਡਦੇ, ਹੱਸਦੇ। ਉਹਨਾਂ ਦੇ ਆਪਣੇ ਕਿਸਮ ਦੇ ਸਟੈਪ ਨੇ, ਸਾਡੇ ਆਪਣੇ ਕਿਸਮ ਦੇ ਸਟੈਪ ਨੇ। ਸਾਡਾ ਵੀ ਸਾਰੀ ਦੁਨੀਆ ਵਿੱਚ ਭੰਗੜਾ ਔਰ ਗਿੱਧਾ ਮਸ਼ਹੂਰ ਹੈ। ਸੋ ਇਸ ਤਰ੍ਹਾਂ ਦੇ ਕਲਚਰ ਪ੍ਰੋਗਰਾਮ ਦਾ ਲੁਤਫ ਜਿਹੜਾ ਆਡੀਅੰਸ ਲੈਂਦੀ ਹੈ ਔਰ ਉਹਨਾਂ ਨੂੰ ਬਾਹਰ ਦੇ ਲੋਕਾਂ ਦਾ ਕਲਚਰ ਦੇਖਣ ਨੂੰ ਮਿਲਦਾ ਹੈ। Thank you very much.
No language. Music, ਇਸ ਨੂੰ ਸਮਝਣਾ ਪੈਂਦਾ ਹੈ, ਇਸ ਨੂੰ ਦੇਖ ਕੇ ਇਹ ਸਿੱਧਾ ਤੁਹਾਡੇ, ਇਹ ਵੀ ਮਿਊਜ਼ਿਕ ਹੈ। It can make you laugh, it can make you weep. ਲੜਗੀਆਂ।
ਰੰਗ ਲਲਾਰੀ ਵਾਲਾ, ਚੜ੍ਹਦਾ ਫੇਰ ਨਾ ਲਹਿੰਦਾ।
ਕੁੜੀਏ ਨੀ ਲਾਚੇ ਵਾਲੀਏ, ਸਦਕੇ ਤੇਰੇ ਜਾਵਾਂ ਨੀ। ਹੱਸ ਹੱਸ ਤੂੰ ਪਾਵੇਂ ਲੁੱਡੀਆਂ, ਤੇਰੀ ਖੈਰ ਮਨਾਵਾਂ ਨੀ। ਹੋ ਜੱਟ ਸਾਧ ਹੋ ਗਏ ਸੀ ਵੇ, ਹੁਣ ਹੋ ਗਏ ਨੇ ਜੱਟ ਵਿਹਲੇ। ਨਾ ਮੁੰਦਰਾਂ ਪਾਉਣੀਆਂ ਨੇ, ਨਾ ਹੁਣ ਵਸਣਾ ਜਾ ਕੇ ਬੇਲੇ। ਜੱਟ ਸਾਧ ਹੋ ਗਏ ਸੀ ਵੇ, ਹੁਣ ਹੋ ਗਏ ਨੇ ਜੱਟ ਵਿਹਲੇ। ਨਾ ਮੁੰਦਰਾਂ ਪਾਉਣੀਆਂ ਨੇ, ਨਾ ਹੁਣ ਵਸਣਾ ਜਾ ਕੇ ਬੇਲੇ। ਹੁਣ ਮਿਹਨਤ ਕਰਨੀ ਏ, ਸੋਹਣਾ ਮਿੱਟੀ ਵਿੱਚ ਉਗਾਉਣਾ। ਜੇ ਹੁਣ ਨਾ ਸੰਭਲੇ ਤਾਂ ਅੰਤ ਸਮੇਂ ਨੂੰ ਪਊ ਪਛਤਾਉਣਾ। ਜੇ ਹੁਣ ਨਾ ਸੰਭਲੇ ਤਾਂ ਅੰਤ ਸਮੇਂ ਨੂੰ ਪਊ ਪਛਤਾਉਣਾ। ਅਸੀਂ ਮਾਹੀਆ ਗਾਵਾਂਗੇ, ਅਸੀਂ ਮਾਹੀਆ ਗਾਵਾਂਗੇ। ਅਜ ਸਾਨੂੰ ਯਾਰ ਮਿਲਿਆ, ਰਲ ਝੂਮਰਾਂ ਪਾਵਾਂਗੇ। ਅਜ ਸਾਨੂੰ ਯਾਰ ਮਿਲਿਆ, ਰਲ ਝੂਮਰਾਂ ਪਾਵਾਂਗੇ। ਝੂਮ ਝੂਮ ਝੂਮਰਾਂ ਵੇ ਪਾਉਂਦੇ ਸੋਹਣੇ ਗੱਭਰੂ। ਝੂਮ ਝੂਮ ਝੂਮਰਾਂ ਵੇ ਪਾਉਂਦੇ ਸੋਹਣੇ ਗੱਭਰੂ। ਲੱਗੇ ਜੋ ਪੈਲਾਂ ਪਾਉਂਦਾ ਮੋਰ, ਮੇਰੀਏ ਹਾਣੇ, ਲੱਗੇ ਜੋ ਪੈਲਾਂ ਪਾਉਂਦਾ ਮੋਰ। ਜ਼ੋਰ ਨਾ ਚਕਾ ਜੱਟੀਏ ਸਾਡੇ ਅੰਗਾਂ ਚ ਨੀ, ਜ਼ੋਰ ਨਾ ਚਕਾ ਜੱਟੀਏ ਸਾਡੇ।
ਹਾਂ, ਸੋ Doctor P.S. Grover, Honorary General Secretary, Indian Academy of Fine Arts, Amritsar. ਇਹ ਸਾਡੇ ਲਈ ਬੜੀ ਨਾ ਫਖਰ ਔਰ ਖੁਸ਼ੀ ਦੀ ਗੱਲ ਹੁੰਦੀ, ਸਾਡੇ ਕੋਲ ਟੀਮ ਜਿਹੜੀਆਂ ਨੇ 6 ਮਹੀਨੇ ਬਾਅਦ ਕੋਈ ਨਾ ਕੋਈ ਫੋਰਨ ਤੋਂ ਕਲਚਰਲ ਟੀਮ ਸਾਡੇ ਕੋਲ ਆਂਦੀ ਹੈ ਔਰ ਸਾਡੀ ਸਟੇਜ ਤੇ ਪਰਫਾਰਮ ਕਰਦੀ ਹੈ। ਔਰ this time ਇਹ ਸਾਡੇ ਕੋਲ ਕੋਲੰਬੀਆ ਤੋਂ, they have come from Colombia and they have got their own cultural ਜੋ ਕਾਰਨੀਵਲ, ਜੋ ਇਸ ਵਕਤ ਯੂਨੈਸਕੋ ਵੱਲੋਂ ਹੈਰੀਟੇਜ ਦੇ ਵਿੱਚ ਮੈਂਸ਼ਨਡ ਹੈਗਾ ਕਿ they have got the best original carnival dances and their actions। ਔਰ ਇਹਨਾਂ ਨੇ ਅੱਜ ਸਾਡੇ ਆਰਟ ਗੈਲਰੀ 'ਚ ਪਰਫਾਰਮ ਕੀਤਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਉਸ ਨੂੰ ਫਿਊਜ਼ਨ ਕੀਤੀ ਪੰਜਾਬ ਦੇ ਕਲਚਰ ਦੇ ਨਾਲ, ਲੁੱਡੀ ਔਰ ਭੰਗੜੇ ਦੇ ਨਾਲ। ਲੁੱਡੀ ਤੇ ਭੰਗੜਾ ਜਿਹੜਾ ਸੀ ਉਹ ਖਾਲਸਾ Khalsa College Public School ਦੇ ਬੱਚਿਆਂ ਨੇ ਬਹੁਤ ਹੀ ਵਧੀਆ ਪੇਸ਼ ਕੀਤਾ। ਔਰ ਜਿਹੜਾ ਐਂਡ ਤੇ ਫਿਊਜ਼ਨ ਸੀ, ਜਿਹਦੇ 'ਚ ਇਹਨਾਂ ਨੇ ਭੰਗੜੇ ਦੀ ਬੀਟ ਦੇ ਉੱਤੇ ਸਾਰਿਆਂ ਦੇ ਨਾਲ ਰਲ ਕੇ ਡਾਂਸ ਕੀਤਾ, it was a wonderful thing. You speak anything?
Spanish or English?
English, you will speak?
A little bit.
Yes, yes, why not in English?
Well, hi, and well, we come from Colombia. I'm so very, very happy to be here, and this inviting is so great, so amazing. We love all the culture. It's so beautiful, really beautiful. Thank you so much for this inviting. <laughs> My name is Yaneris.
Your name? From?
Colombia, Barranquilla.
Yes. So we all from Punjab and India, we all love you team. We love you.
Thank you so much, Palma Africana. We love you so much.
Thank you.
ਮੁੱਛਾਂ ਜਾਂਦਾ ਜੱਟਾਂ ਤੇ, ਵੇਖ ਵੇਖ ਨਾ ਰੱਜਦੀ ਸਾਨੂੰ ਅੱਖ ਬਹਾਰਾਂ ਦੀ। ਦੂਰ ਦੂਰ ਤੱਕ ਸਿਫਤ ਹੁੰਦੀ ਸੋਹਣੇ ਸਰਦਾਰਾਂ ਦੀ। ਦੂਰ ਦੂਰ ਤੱਕ ਸਿਫਤ ਹੁੰਦੀ ਸੋਹਣੇ ਸਰਦਾਰਾਂ ਦੀ। ਦੂਰ ਦੂਰ ਤੱਕ ਸਿਫਤ ਹੁੰਦੀ ਸੋਹਣੇ ਸਰਦਾਰਾਂ ਦੀ। ਹੋ, ਹੋ, ਹੋ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ। ਮੈਂ ਜੋ ਵੀ ਚੂਕ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ, ਮੇਰਾ ਦੇਸ ਹੋਵੇ ਪੰਜਾਬ। ਦੂਜੇ ਸਾਡੇ ਨਾਂ ਦੀਆਂ ਬੋਲੀਆਂ ਪਾਈਆਂ ਨੇ, ਮਿੱਤਰਾਂ ਨੇ ਵੀ ਰੱਜ ਰੱਜ ਰੀਝਾਂ ਲਾਈਆਂ ਨੇ। ਦੂਜੇ ਸਾਡੇ ਨਾਂ ਦੀਆਂ ਬੋਲੀਆਂ ਪਾਈਆਂ ਨੇ, ਮਿੱਤਰਾਂ ਨੇ ਵੀ ਰੱਜ ਰੱਜ ਰੀਝਾਂ ਲਾਈਆਂ ਨੇ। ਆਉਂਦੀ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ, ਜੀ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ, ਜੀ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ, ਜੀ ਜਾਣ ਨੂੰ